ਨੀਚੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਕਿ ਜੜੋਂ ਬੀਜੇਪੀ ਉਖਾੜ ਦੇਣੀ ਹੁਣ ਚੰਡੀਗੜ੍ਹ ਚੋਂ।
ਇਸ ਵਿਸ਼ੇ ਤੇ ਮੈਂ ਕੁਝ ਕਹਾਂਗਾ ਨਹੀਂ।
ਉਹ ਕਹਿੰਦੇ ਇਕੱਲੇ ਤਾਂ ਹੀ ਲੜ ਰਹੇ ਹਾਂ ਅਸੀਂ ਕਿ ਸਾਡੇ ਨਾਲ ਹੁਣ ਕਾਂਗਰਸ ਦੀ ਲੋੜ ਹੀ ਨਹੀਂ ਸਾਨੂੰ।
ਇੱਕੋ ਸਿੰਪਲ ਕੁੜੀ ਜਿਹਦੇ ਬੱਚੇ ਰੋ ਰਹੇ ਆ, ਉਸ ਤੇ ਤਰਸ ਨਹੀਂ ਆ ਰਿਹਾ। ਇਹ ਕੀ ਯਾਰ, ਡਾਕੂ ਸੀ ਉਹ, ਉਗਰਵਾਦੀ ਸੀ?
ਡਰ ਨਹੀਂ ਲੱਗਦਾ ਆਮ ਆਦਮੀ ਪਾਰਟੀ ਤੋਂ? ਕਹਿੰਦੇ ਅਸੀਂ ਉਖਾੜਨਾ ਇਹਨਾਂ ਨੂੰ, ਕਹਿੰਦੇ ਕਾਂਗਰਸ ਕੋਲ ਤਾਂ ਕੁਝ ਹੋਇਆ ਨਹੀਂ।
ਭਾਰਤੀ ਜਨਤਾ ਪਾਰਟੀ ਕੋਲ ਜਦੋਂ ਦੋ ਸੀਟਾਂ ਸੀ ਨਾ, ਤਾਂ ਵੀ ਭਾਰਤੀ ਜਨਤਾ ਪਾਰਟੀ ਕਹਿੰਦੀ ਸੀ ਰਾਮ ਮੰਦਿਰ ਉੱਥੇ ਹੀ ਬਣਾਵਾਂਗੇ। ਤਾਂ ਵੀ ਭਾਰਤੀ ਜਨਤਾ ਪਾਰਟੀ ਕਹਿੰਦੀ ਸੀ ਤਿੰਨ ਸੌ ਸੱਤਰ ਤੋੜਾਂਗੇ। ਤਾਂ ਵੀ ਭਾਰਤੀ ਜਨਤਾ ਪਾਰਟੀ ਕਹਿੰਦੀ ਸੀ ਟ੍ਰਿਪਲ ਤਲਾਕ ਖਤਮ ਕਰਾਂਗੇ। ਜਦੋਂ ਦੋ ਸੀਟਾਂ ਸੀ, ਉਹਦੇ ਬਾਅਦ ਸਾਡੀ ਐਬਸੋਲੂਟ ਮੈਜੋਰਟੀ ਆਈ, ਅਸੀਂ ਕਰਤਾ ਨਾ ਕੰਮ। ਤੇ ਯਮਨਾ ਸਾਫ਼ ਕਰਾਂਗੇ, ਸਾਫ਼ ਹੋ ਹੋ ਗਏ ਦਿੱਲੀ ਤੋਂ, ਹੋਏ ਨਾ ਸਾਫ਼? ਯਮਨਾ ਨਹੀਂ ਸਾਫ਼ ਹੋਈ ਜਾਣਾ, ਗੁਲਾਬ ਸਾਫ਼ ਹੋ ਗਏ।
ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦਾ ਐਲਾਨ ਹੋ ਚੁੱਕਾ ਹੈ। ਮਲਹੋਤਰਾ ਸਾਡੇ ਨਾਲ। ਮਲਹੋਤਰਾ ਜੀ, ਅਹ, ਕਿਸ ਤਰੀਕੇ ਦੀ ਤਿਆਰੀ ਹੈ ਫਿਰ? ਅਹ, ਭਰਤੇ ਫਾਰਮ, ਕਿਹੜੇ ਕਿਹੜੇ ਕੈਂਡੀਡੇਟ ਦਾ ਕੀ ਕੀ ਨਾਮ?
ਤਿਆਰੀ ਕਿੱਦਾਂ ਮਤਲਬ ਇਹਦੀ ਸੋਚਦੇ ਹੋ? ਕਿੱਦਾਂ ਫਿਰ ਵੀ ਤਿਆਰੀ ਦਾ ਕੀ ਮਤਲਬ? ਬਦਾਮ, ਕਾਜੂ?
ਇਹੀ ਹੋ ਸਕਦਾ।
ਉਹ ਤੇ ਖਾ ਰਹੇ ਆ। ਦੇਖੋ ਸਾਡੇ ਬਿੱਲੂ ਜੀ ਕਿੰਨੇ ਲਿਸ਼ਕ ਰਹੇ ਆ ਭਾਰਤੀ ਜਨਤਾ ਪਾਰਟੀ ਚ ਆ ਕੇ, ਤੇ ਬਾਕੀਆਂ ਦੇ ਤੁਸੀਂ ਦੇਖ ਲੈਣਾ। ਨਹੀਂ ਅਗਰ ਪਰਸਨੈਲਿਟੀ ਕਿਹਦੀ ਨਿਖਾਰੀ ਹੋਵੇ ਕਿਸੇ ਨੇ, ਇਹ ਭਾਰਤੀ ਜਨਤਾ ਪਾਰਟੀ ਹੈ ਤੇ ਤਰਾਸ਼ਣ ਦਾ ਹੀ ਕੰਮ ਹੁੰਦਾ।
ਨੀਚੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਕਿ ਜੜੋਂ ਬੀਜੇਪੀ ਉਖਾੜ ਦੇਣੀ ਹੁਣ ਚੰਡੀਗੜ੍ਹ ਚੋਂ।
ਅੱਛਾ, ਇਸ ਵਿਸ਼ੇ ਤੇ ਮੈਂ ਕੁਝ ਕਹਾਂਗਾ ਨਹੀਂ।
ਉਹ ਕਹਿੰਦੇ ਇਕੱਲੇ ਤਾਂ ਹੀ ਲੜ ਰਹੇ ਹਾਂ ਅਸੀਂ ਕਿ ਸਾਡੇ ਨਾਲ ਹੁਣ ਕਾਂਗਰਸ ਦੀ ਲੋੜ ਹੀ ਨਹੀਂ ਸਾਨੂੰ।
ਐਕਚੁਅਲੀ ਕੀ ਹੈ, ਮੈਂ ਕਈ ਰੈਲੀਆਂ ਕਰ ਚੁੱਕਾ ਪਿਛਲੇ ਇੱਕ ਹਫਤੇ 'ਚ।
ਹਾਂਜੀ।
ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ ਹੈ। ਇਹਨਾਂ ਦੀ ਇੱਕ ਆਈਡੀਓਲੋਜੀ ਹੈ, ਜਿਹੜਾ ਇੱਕ ਆਦਮੀ, ਕੀ ਮੈਂ ਕਹਿ ਸਕਦਾ, ਮਾਸੂਮ ਆਦਮੀ ਜਿਹੜਾ, ਉਸ ਤੇ ਅਟੈਕ ਕਰਨਾ। ਇਹ ਕਰ ਹੀ ਰਹੇ ਨਾ ਇੱਕ ਹਫਤੇ ਤੋਂ। ਇੱਕੋ ਸਿੰਪਲ ਕੁੜੀ ਜਿਹਦੇ ਬੱਚੇ ਰੋ ਰਹੇ ਆ, ਉਸ ਤੇ ਤਰਸ ਨਹੀਂ ਆ ਰਿਹਾ। ਇਹ ਕੀ ਯਾਰ, ਡਾਕੂ ਸੀ ਉਹ, ਉਗਰਵਾਦੀ ਸੀ? ਜਿਹੜੇ ਘੁੰਮ ਰਹੇ ਆ ਉਗਰਵਾਦੀ ਡਾਕੂ, ਉਹਨਾਂ ਨੂੰ ਫੜਦੇ ਆ ਇਹਨਾਂ ਨੇ। ਕੀ ਕਹਿਣਾ ਕਿ ਪਬਲਿਕ ਦੇਖ ਰਹੀ ਆ, ਬਹੁਤ ਰਿਜ਼ਲਟ ਦੇ ਦੇਗੀ ਦਸੰਬਰ 'ਚ।
ਤੁਹਾਨੂੰ ਡਰ ਨਹੀਂ ਲੱਗਦਾ ਆਮ ਆਦਮੀ ਪਾਰਟੀ ਤੋਂ? ਕਹਿੰਦੇ ਅਸੀਂ ਉਖਾੜਨਾ ਇਹਨਾਂ ਨੂੰ, ਕਹਿੰਦੇ ਕਾਂਗਰਸ ਕੋਲ ਤਾਂ ਕੁਝ ਹੋਇਆ ਨਹੀਂ।
ਦੇਖੋ ਸਰ, ਡਰਨਾ ਡਰਾਣਾ ਤੇ ਕਿਆ ਹੈ ਸਰ? ਭਾਰਤੀ ਜਨਤਾ ਪਾਰਟੀ ਕੋਲ ਜਦੋਂ ਦੋ ਸੀਟਾਂ ਸੀ ਨਾ, ਤਾਂ ਵੀ ਭਾਰਤੀ ਜਨਤਾ ਪਾਰਟੀ ਕਹਿੰਦੀ ਸੀ ਰਾਮ ਮੰਦਿਰ ਉੱਥੇ ਹੀ ਬਣਾਵਾਂਗੇ। ਤਾਂ ਵੀ ਭਾਰਤੀ ਜਨਤਾ ਪਾਰਟੀ ਕਹਿੰਦੀ ਸੀ ਤਿੰਨ ਸੌ ਸੱਤਰ ਤੋੜਾਂਗੇ। ਤਾਂ ਵੀ ਭਾਰਤੀ ਜਨਤਾ ਪਾਰਟੀ ਕਹਿੰਦੀ ਸੀ ਟ੍ਰਿਪਲ ਤਲਾਕ ਖਤਮ ਕਰਾਂਗੇ। ਜਦੋਂ ਦੋ ਸੀਟਾਂ ਸੀ, ਉਹਦੇ ਬਾਅਦ ਸਾਡੀ ਐਬਸੋਲੂਟ ਮੈਜੋਰਟੀ ਆਈ, ਅਸੀਂ ਕਰਤਾ ਨਾ ਕੰਮ। ਫਿਰ ਇਹ ਤੇ ਕਹਿੰਦੇ ਯਮਨਾ ਸਾਫ਼ ਕਰਾਂਗੇ, ਸਾਫ਼ ਹੋ ਹੋ ਗਏ ਦਿੱਲੀ ਤੋਂ, ਹੋਏ ਨਾ ਸਾਫ਼? ਯਮਨਾ ਨਹੀਂ ਸਾਫ਼ ਹੋਈ ਜਾਣਾ, ਗੁਲਾਬ ਸਾਫ਼ ਹੋ ਗਏ। ਅਸੀਂ ਯਮਨਾ ਸਾਫ਼ ਕਰਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅ, ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦਾ ਐਲਾਨ ਹੋ ਚੁੱਕਾ ਹੈ, ਲਗਾਤਾਰ ਆਪਣੇ ਆਪਣੇ ਉਮੀਦਵਾਰਾਂ ਦੇ ਨਾਮ ਭਰੇ ਜਾ ਰਹੇ ਨੇ। ਤਾਂ ਇਸ ਨੂੰ ਲੈ ਕੇ ਬੀਜੇਪੀ ਦੇ ਮਲਹੋਤਰਾ ਜੀ ਵੱਲੋਂ ਦੱਸਿਆ ਗਿਆ ਕਿ ਇਸ ਵਾਰ ਫਿਰ ਜਿਹੜਾ ਭਾਜਪਾ ਦਾ ਹੀ ਮੇਅਰ ਬਣੇਗਾ। ਥੋੜ੍ਹੇ ਜਿਹੇ ਗੁਰਜੋਤ ਦੇ ਨਾਲ ਹਰਤੇਜ ਸਿੰਘ।